ਨਾਮ ਵਾਹਿਗੁਰੂ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ।
ਆਇਓ ਪ੍ਰਸ਼ਾਦਾ ਛਕ ਲਓ ਵਾਹਿਗੁਰੂ, ਆਇਓ ਪ੍ਰਸ਼ਾਦਾ ਵਾਹਿਗੁਰੂ, ਲੰਗਰ ਮਾਰੋ।
ਨਾਮ ਵਾਹਿਗੁਰੂ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ।
ਆਇਓ ਪ੍ਰਸ਼ਾਦਾ ਛਕ ਲਓ ਵਾਹਿਗੁਰੂ, ਆਇਓ ਪ੍ਰਸ਼ਾਦਾ ਵਾਹਿਗੁਰੂ, ਲੰਗਰ ਮਾਰੋ।
ਨਾਮ ਵਾਹਿਗੁਰੂ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ।
ਆਇਓ ਪ੍ਰਸ਼ਾਦਾ ਛਕ ਲਓ ਵਾਹਿਗੁਰੂ, ਆਇਓ ਪ੍ਰਸ਼ਾਦਾ ਵਾਹਿਗੁਰੂ, ਲੰਗਰ ਮਾਰੋ।
ਅਸੀਂ ਅੱਜ ਗਏ ਸੀ ਜੀ, ਜਿਵੇਂ ਕਾਵਾਂ ਵਾਲੀ ਪੱਤਣ ਜਿਹੜਾ, ਉੱਥੇ ਆਪਾਂ ਪਾਲਕੀ ਜੋ ਸ਼੍ਰੀ ਮੁਕਤਸਰ ਸਾਹਿਬ ਤੋਂ ਆਈ ਸੀ, ਮੇਜਰ ਸਾਹਿਬ ਭਾਈ ਬਲਦੇਵ ਸਿੰਘ ਜੀ ਨੇ ਭੇਜੀ ਸੀ। ਅਤੇ ਅੱਗਾ ਜਿਹੜੇ ਪਿੰਡ ਹੈਗੇ ਨੇ, ਜਿਵੇਂ ਉਹਨਾਂ 'ਚ ਜ਼ਿਆਦਾਤਰ ਪਾਣੀ ਦੇ ਲਗਭਗ ਪਿੰਡਾਂ 'ਚ ਪਹੁੰਚਣ ਵਾਲਾ ਹੀ ਆ, ਲਗਭਗ ਥੋੜ੍ਹਾ ਥੋੜ੍ਹਾ ਫੁੱਟ ਫੁੱਟ ਦਾ ਹੀ ਫਰਕ ਰਹਿ ਗਿਆ ਅਤੇ ਸੜਕਾਂ ਦੇ ਉੱਤੋਂ ਦੀ ਪਾਣੀ ਚੱਲੀ ਜਾਂਦਾ। ਅਤੇ ਮਹਾਰਾਜ ਦੇ ਸਰੂਪ ਜਿਹੜੇ ਜਿੰਨੇ ਵੀ ਪਿੰਡਾਂ 'ਚ ਸੀਗੇ, ਅਤੇ ਕੁਛ ਗ੍ਰੰਥੀ ਸਿੰਘਾਂ ਨੇ ਆਪ ਫੋਨ ਕੀਤੇ ਸੀ, ਕੁਛ ਅਸੀਂ ਜਾ ਕੇ ਉਹਨਾਂ ਨੂੰ ਬੇਨਤੀ ਕੀਤੀ ਅਤੇ ਮਹਾਰਾਜ ਦੇ ਸਰੂਪ ਪਿੱਛੋਂ ਟਰਾਲੀਆਂ 'ਤੇ ਲਿਆ ਕੇ ਅਤੇ ਕਾਵਾਂ ਵਾਲੀ ਪੱਤਣ 'ਤੇ ਜੋ ਪਾਲਕੀ ਖੜ੍ਹੀ ਸੀ ਉਹਦੇ ਵਿੱਚ ਰੱਖ ਕੇ ਅਤੇ ਆਪਣੇ ਗੁਰਦੁਆਰਾ ਸਿੰਘ ਸਭਾ ਫਾਜ਼ਿਲਕਾ ਵਿਖੇ ਆਪਾਂ ਪਹੁੰਚਾਏ ਗਏ। ਇਹ ਲਗਭਗ ਦਸ ਬਾਰਾਂ ਪਿੰਡ ਅੱਜ ਕਵਰ ਹੋ ਗਏ ਆ ਜੀ। ਹਾਂਜੀ, ਕੁਛ ਅੱਜ ਪਿੰਡ ਰਹਿੰਦੇ ਆ ਜੀ ਅਤੇ ਕੁਛ ਜਿਵੇਂ ਮੰਨ ਲਓ ਅੱਜ ਜਿਨ੍ਹਾਂ ਨੇ ਨਹੀਂ ਦਿੱਤੇ ਉਹ ਕੱਲ੍ਹ ਦਾ ਕਹਿ ਰਹੇ ਵੀ ਕੱਲ੍ਹ ਨੂੰ ਆ ਕੇ ਲੈ ਜਾਇਓ ਜੀ। ਪਾਣੀ ਮੰਨ ਲਓ ਜਿਵੇਂ ਸੁਬਾਹ ਅਸੀਂ ਦਸ ਕੁ ਵਜੇ ਗਏ ਸੀਗੇ ਅਤੇ ਜਿੱਥੋਂ ਜਿੱਥੋਂ ਅਸੀਂ ਲੰਘੇ ਹਾਂ ਵੀ ਸੜਕ ਤੋਂ ਥੋੜ੍ਹਾ ਥੋੜ੍ਹਾ ਕ੍ਰੋਸ ਹੋ ਰਿਹਾ ਸੀ ਅਤੇ ਹੁਣ ਜਦੋਂ ਵਾਪਸ ਆਏ ਹਾਂ ਅਤੇ ਪਾਣੀ ਕਾਫੀ ਮਾਤਰਾ 'ਚ ਵੱਧ ਗਿਆ ਪਹਿਲਾਂ ਨਾਲੋਂ। ਹਜੇ ਪਿੰਡਾਂ ਦੇ ਵਿੱਚ ਪੂਰਾ ਤਾਂ ਨਹੀਂ, ਗੁਰੂ ਘਰਾਂ ਦੇ ਵਿੱਚ ਤਾਂ ਨਹੀਂ ਹਜੇ ਪਾਣੀ ਇੰਨਾ ਹੋਇਆ, ਪਰ ਜਿਵੇਂ ਪਿੰਡਾਂ ਵਾਲੇ ਆਪ ਜਦੋਂ ਕਹਿ ਤਾ ਵੀ ਅਸੀਂ, ਕਿਉਂਕਿ ਜਦੋਂ ਵਿਪਤਾ ਬਣੀ ਫਿਰ ਉਹ ਤਾਂ ਆਪਦਾ ਆਪਦਾ ਸਾਰਿਆਂ ਨੂੰ ਧਿਆਨ ਹੋਣਾ ਅਤੇ ਤਾਂ ਕਰਕੇ ਫਿਰ ਸਰੂਪ ਮਹਾਰਾਜ ਦੇ ਉਹਨਾਂ ਨੇ ਭੇਜ ਦਿੱਤੇ। ਦਸ ਬਾਰਾਂ ਪਿੰਡ ਹੈਗੇ ਨੇ ਮਤਲਬ ਜਿਨ੍ਹਾਂ 'ਚੋਂ ਲਿਆਂਦੇ ਆ ਅੱਜ। ਆਪਣਾ ਜਸਵੀਰ ਸਿੰਘ ਮਿੱਡਾ ਢਾਡੀ ਜਥੇ।
ਨਾ ਤੁਹਾਡਾ?
ਕੁਲਦੀਪ ਸਿੰਘ ਜੀ।
ਪਾਲਕੀ ਚੱਲੀ ਏ, ਕਿਹੜੇ ਪਿੰਡ ਤੋਂ ਲੈ ਕੇ ਆਏ ਗੁਰੂ ਸਾਹਿਬ ਜੀ?
ਇਹ ਮਹਾਰਾਜ ਮਾਤਮ ਨਗਰ ਪਿੰਡ ਤੋਂ ਲੈ ਕੇ ਆ ਰਹੇ ਹਾਂ। ਇਹ ਮਹਾਰਾਜ ਦੇ ਸਰੂਪ ਹੈਗੇ ਜੀ ਤੇ ਉਹ ਪਾਣੀ ਮਤਲਬ ਜ਼ਿਆਦਾ ਵੱਧ ਰਿਹਾ ਹੈ।
ਹੂੰ
ਇਹਦੇ ਮਤਲਬ ਵੇਖ ਕੇ ਤਾਂ ਵੀ ਸਿੰਘ ਸਭਾ ਗੁਰਦੁਆਰਾ ਆ ਪਾਠੀ ਸਾਹਿਬ ਲੈਣ ਆਏ ਹੋਏ ਆ।
ਹੂੰ ਕਿਹੜੇ ਪਿੰਡ ਦੇ ਹੈਗਾ ਇਹ?
ਇਹ ਪਿੰਡ ਮਾਤਮ ਨਗਰ ਦੇ ਜੀ।
ਇਹ ਮਾਤਮ ਨਗਰ ਪਿੰਡ ਤੋਂ ਆ ਰਹੇ ਹੋ?
ਹਾਂਜੀ ਹਾਂਜੀ।
ਇਹ ਹੁਣ ਦਰਬਾਰ ਸਾਹਿਬ ਕਿੱਥੇ ਲੈ ਕੇ ਜਾਓਗੇ?
ਇਹ ਫਾਜ਼ਿਲਕਾ ਜਾਣਗੇ ਜੀ।
ਇਹ ਫਾਜ਼ਿਲਕਾ ਜਾਣਗੇ।
ਹਾਂਜੀ ਹਾਂਜੀ।
ਕਿਹੜੇ ਗੁਰਦੁਆਰਾ ਸਾਹਿਬ ਜਾਣਗੇ?
ਇਹ ਸਿੰਘ ਸਭਾ ਗੁਰਦੁਆਰਾ ਸਾਹਿਬ ਜਾਣਗੇ
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਦੇਸ਼ ਅਨੁਸਾਰ ਵੱਖ-ਵੱਖ Punjab ਦੇ ਇਲਾਕਿਆਂ ਦੇ ਵਿੱਚ ਜਿਵੇਂ ਹੜ੍ਹਾਂ ਦੀ ਆਫਤ ਬਣੀ ਹੋਈ ਹੈ, ਉਸ ਆਫਤ ਨੂੰ ਮੁੱਖ ਰੱਖਦੇ ਹਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੇ ਪਾਵਨ ਸਰੂਪਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਪਰ ਪਹੁੰਚਾਉਣ ਦੇ ਲਈ ਜਿਹੜੀ ਹੈ ਦਾਸਾਂ ਦੀ ਦਾਸ ਦੀ ਪਿੱਛੇ ਟੀਮ ਹੈ, ਸਾਰਿਆਂ ਦੀ ਸੇਵਾ ਲੱਗੀ ਹੋਈ ਹੈ।
ਜੀ
ਇਸ ਟਾਈਮ ਇਸ ਸਮੇਂ ਤੱਕ ਅਸੀਂ ਇਸ ਤੋਂ ਪਹਿਲਾਂ ਵੱਖ-ਵੱਖ ਨਗਰਾਂ ਦੇ ਵਿੱਚ ਸਰੂਪ ਇਕੱਤਰ ਕਰਕੇ ਸੁਰੱਖਿਅਤ ਥਾਵਾਂ ਦੇ ਉੱਪਰ ਜਿਹੜੇ ਨੇ ਪਹੁੰਚਾਏ ਜਾ ਰਹੇ ਨੇ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਫਾਜ਼ਿਲਕਾ ਵਿਖੇ।
ਜੀ।
ਇਸ ਤਰ੍ਹਾਂ ਦਾਸ ਭਾਈ ਪੈਰ ਸਿੰਘ ਪ੍ਰਚਾਰਕ ਜਲਾਲਾਬਾਦੀ ਹਲਕੇ ਬਤੌਰ ਪ੍ਰਚਾਰਕ ਦੀ ਸੇਵਾ ਨਿਭਾ ਰਿਹਾ ਹੈ। ਸਾਨੂੰ ਇਹ ਆਦੇਸ਼ ਹੋਏ ਨੇ ਕਿ ਜਿੱਥੇ ਹੜ੍ਹ ਦੇ ਕਾਰਨ ਬਣੇ ਹੋਏ ਨੇ ਜਾਂ ਖਤਰਾ ਮੰਡਰਾ ਰਿਹਾ, ਉੱਥੋਂ ਪਾਵਨ ਪਵਿੱਤਰ ਸਰੂਪਾਂ ਨੂੰ ਜਿਹੜਾ ਹੈ ਸੁਰੱਖਿਅਤ ਥਾਵਾਂ ਦੇ ਉੱਪਰ ਪਹੁੰਚਾਉਣਾ ਕੀਤਾ ਜਾਵੇ।
ਕਿੰਨੇ ਸਰੂਪ ਹੁਣ ਤੱਕ ਤੁਸੀਂ ਲੈ ਗਏ ਹੋ ਫਾਜ਼ਿਲਕਾ?
ਤਕਰੀਬਨ ਤੇ ਤਕਰੀਬਨ ਪੰਦਰਾਂ ਤੋਂ ਵੀਹ ਸਰੂਪ ਵੱਖ-ਵੱਖ ਨਗਰਾਂ ਦੇ ਵਿੱਚੋਂ ਅਸੀਂ ਜਿਹੜੇ ਨੇ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਫਾਜ਼ਿਲਕਾ ਸੁਰੱਖਿਅਤ ਸਥਾਨਾਂ ਦੇ ਉੱਪਰ ਪਹੁੰਚਾਉਣਾ ਕੀਤੇ ਗਏ ਹਨ। ਸਾਡੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਸਮੂਹ ਟੀਮ ਹੈ, ਸਮੂਹ ਸੰਗਤਾਂ ਨੇ ਜਾਂ ਹੋਰ ਇੱਥੋਂ ਦੀਆਂ ਇਲਾਕੇ ਦੀਆਂ ਸਿੱਖ ਜਥੇਬੰਦੀਆਂ, All India Sikh Student Federation, Grewal ਸਾਹਿਬ, ਹੋਰ ਸਿੱਖ ਜਥੇਬੰਦੀਆਂ ਜਿਹੜੀਆਂ ਨੇ, ਉਹ ਸਾਰੇ ਸਹਿਯੋਗ ਕਰਕੇ ਜਿਹੜੇ ਨੇ।
ਪਾਣੀ ਦਾ ਕੀ ਹਾਲ ਹੈ ਪਾਣੀ ਦਾ?
ਪਾਣੀ ਦਾ ਵੇਖਿਆ ਜਾਵੇ, ਤੁਸੀਂ ਵੀ ਕੈਮਰਾ ਮਾਰੋ,
ਅੰਦਰ ਪਿੰਡ ਜਿੱਥੋਂ ਲੈ ਕੇ ਆਏ ਉੱਥੇ ਪਾਣੀ ਕਿਵੇਂ ਹੈਗਾ?
ਜਿੱਥੋਂ ਅਸੀਂ ਪਾਵਨ ਸਰੂਪ ਲੈ ਕੇ ਆਏ ਆ, ਆਲੇ ਦੁਆਲੇ ਜਿਹੜੇ ਨਗਰ ਦਾ ਪਾਣੀ ਹੈ, ਨਗਰ ਜਿਹੜਾ ਪਾਣੀ ਦੇ ਵਿੱਚ ਘਿਰ ਚੁੱਕਿਆ ਹੈ। ਤੇਜਾ ਰੋਹਿਲਾ ਦੇ ਵਿੱਚ ਮੈਂ ਗਿਆ, ਉੱਥੇ ਵੀ ਜਿਹੜਾ ਤਕਰੀਬਨ ਸਾਰਾ ਪਿੰਡ ਜਿਹੜਾ ਹੈ ਪਾਣੀ ਦੇ ਵਿੱਚ ਜਿਹੜਾ ਘਿਰ ਚੁੱਕਿਆ ਹੈ, ਪਰ ਪਾਣੀ ਦਾ ਜਿਹੜਾ ਪੜਾਅ ਜਿਹੜਾ ਹੌਲੀ ਹੌਲੀ ਵੱਧਦਾ ਜਾ ਰਿਹਾ।